ਕਿਸਾਨ ਵੀਰੋ, ਅੱਜ ਦੀ ਵੀਡੀਓ ਵਿੱਚ ਤੁਹਾਡੇ ਲਈ ਆਪਾਂ 16-17 ਕਿਲੋ ਵਾਲੀ ਸੂਈ ਸਵਾਈ ਗਾਂ ਦੀ ਵੀਡੀਓ ਲੈ ਕੇ ਆਏਂਗੇ। ਉਸ ਤੋਂ ਪਹਿਲਾਂ ਬੇਨਤੀ ਹੈ ਕਿ ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਘੰਟੀ ਦਾ ਬਟਨ ਦਬਾ ਲਿਓ, ਤੇ ਜੇਕਰ ਫੇਸਬੁੱਕ ਪੇਜ ਦੇਖਦੇ ਹੋ ਤਾਂ ਪੇਜ ਨੂੰ ਲਾਈਕ ਫੋਲੋ ਕਰ ਲਿਓ, ਕਿਉਂਕਿ ਤੁਹਾਡੇ ਤੱਕ ਆਪਾਂ ਹਰ ਰੋਜ਼ ਗਾਵਾਂ ਦੀ ਤੇ ਵੱਛੀਆਂ ਦੀ ਵੀਡੀਓ ਪਾਇਆ ਕਰਾਂਗੇ। ਤੇ ਵੀਡੀਓ ਦੇ ਵਿੱਚ ਹੀ ਗਾਂ ਦੇ ਜਿਹੜਾ ਹੈ ਐਡਰੈਸ, ਮੋਬਾਈਲ ਨੰਬਰ, ਬਾਈ ਦਾ ਰੇਟ, ਸਾਰੀ ਜਾਣਕਾਰੀ ਵੀਡੀਓ ਦੇ ਵਿੱਚ ਸਾਂਝੀ ਕਰਾਂਗੇ, ਕਿਉਂ ਕਈ ਭਰਾ ਵਿੱਚ ਬਾਅਦ 'ਚ ਕਮੈਂਟ ਕਰਦੇ ਕਿ ਰੇਟ ਹੈ ਨਹੀਂ, ਬਾਈ ਦਾ ਮੋਬਾਈਲ ਨੰਬਰ ਹੈ ਨਹੀਂ। ਸੋ ਕਿਰਪਾ ਕਰਕੇ ਵੀਡੀਓ ਪੂਰੀ ਗੌਰ ਨਾਲ ਦੇਖਿਆ ਕਰੋ। ਇਸ ਗੱਲ ਦੇ ਮਗਰ ਵੱਛੀ ਆ, ਕੀ ਦੁੱਧ ਦਾ ਸਾਰਾ ਰਿਕਾਰਡ ਆਪਾਂ ਪਿੰਡ ਬਾਈ ਦਾ ਐਡਰੈਸ ਆਪਾਂ ਬਾਈ ਤੋਂ ਪ੍ਰੋਪਰ ਜਾਣਕਾਰੀ ਲੈਣਾਗੇ। ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ ਪਹਿਲਾਂ ਆਪਣਾ ਨਾਮ ਤੇ ਪਿੰਡ ਦੱਸ ਦਿਓ ਜੀ।
ਨਾਮ ਬਾਈ ਗੁਰਸੇਵਕ ਸਿੰਘ, ਪਿੰਡ ਧੂਰਕੋਟ, ਤਹਿਸੀਲ ਤਪਾ ਤੇ ਜ਼ਿਲ੍ਹਾ ਬਰਨਾਲਾ ਬਾਈ।
ਹਾਂਜੀ। ਆਸ-ਪਾਸ ਪਿੰਡ ਕਿਹੜੇ ਪੈ ਗਏ ਬਾਈ ਜੀ?
ਆਸ-ਪਾਸ ਪਿੰਡ ਆਪਣੇ ਰੂੜੇ ਕੇ ਕਲਾਂ ਪੈ ਗਿਆ, ਧੌਲਾ ਪੈ ਗਿਆ ਤੇ ਇਧਰੋਂ ਪੈ ਜਾਣਾ ਬਦਰਾ ਤੇ ਸਪਾਲ ਕਲਾਂ।
ਠੀਕ ਆ ਜੀ। ਮੋਬਾਈਲ ਨੰਬਰ ਦੋ ਵਾਰੀ ਬੋਲ ਦਿਓ ਜੀ ਆਪਣਾ।
88377 93006।
ਹਾਂਜੀ। ਹਾਂਜੀ।
88377 93006।
ਹਾਂਜੀ। ਠੀਕ ਆ ਬਾਈ, ਜਿਹੜੀ ਆਪਾਂ ਗਾਂ ਦੇਖ ਰਹੇ ਹਾਂਗੇ ਇਹ ਕਿਹੜੇ ਸੂਏ ਸੂਈ ਵੀ ਹੈਗੀ?
ਬਾਈ ਤੀਜੇ ਸੂਏ ਸੂਈ ਹੈ ਜੀ।
ਤੀਜਾ ਓਰੀਜਨਲ। ਠੀਕ ਆ ਜੀ। ਕਿੰਨੇ ਕੁ ਦਿਨ ਸੂਈ ਨੂੰ ਹੋ ਗਏ?
ਇਹਨੂੰ ਹੋ ਗਏ ਬਾਈ 20-25 ਦਿਨ ਸੂਈ ਨੂੰ।
20-25 ਦਿਨ ਸੂਈ ਨੂੰ ਹੋ ਗਏ। ਕਿਸਾਨ ਵੀਰ, ਬੱਛੀ ਮਗਰ ਵੱਛੀ ਆ ਨਾ ਵੀਰੇ?
ਹਾਂਜੀ ਹਾਂਜੀ,
ਆ ਬੱਛੀ ਦੇਖ ਸਕਦੇ ਹੋ, ਗਿਰ ਨਸਲ ਦੀ ਜਾਂ ਸਾਹੀਵਾਲ ਵੀ ਕਹਿ ਸਕਦੇ, ਇਹ ਗਿਰ ਨਸਲ ਦੀ ਵੱਛੀ ਆ ਮਗਰ। ਤੇ ਗਾਂ ਜਿਹੜੀ ਹੈ ਵੀਰੇ ਦੁੱਧ ਦਾ ਕਿੰਨਾ ਕੁ ਤਿਆਰ?
ਦੁੱਧ ਬਾਈ ਇਹ ਹਲੇ 15-16 ਲੀਟਰ ਤਿਆਰ ਆ ਇਸ ਵਕਤ ਜਮਾ।
ਜੇ ਬੰਦਾ ਕੋਈ ਦੋ ਡੰਗ ਚਾਰ ਡੰਗ ਚੋਲੇ ਕੋਈ ਚੱਕਰ ਜਮ ਐ 16 ਕਿਲੋ ਨੈਟ ਮਿਣ ਕੇ ਦਵੋਗੇ?
ਕੰਡਾ ਮਾਰ ਕੇ ਦੇ ਦਾਂਗੇ ਬਾਈ, ਕੋਈ ਚੱਕਰ ਵਾਲੀ ਗੱਲ ਨਹੀਂ। ਨੈਟ ਨੈਟ ਜੀ ਨੈਟ।
ਕਿਸਾਨ ਵੀਰੋ 16 ਕਿਲੋ ਬਾਈ ਕਹਿੰਦਾ ਨੈਟ ਬਿਲਕੁਲ ਠੰਡਾ ਦੁੱਧ ਤਿਆਰ ਹੈਗਾ, ਤੇ ਮਗਰ ਵੱਛੀ ਆ, 25 ਕੁ ਦਿਨ ਦੀ ਬਾਈ ਕਹਿੰਦਾ ਸੂਈ ਵੀ ਹੈਗੀ। ਤੇ ਵੀਰੇ ਹਾਂਜੀ
ਤੇ ਥੋੜੀ ਇੱਕ ਥਾਂ ਤੋਂ ਤਿਲ ਆ ਵੀਰੇ, ਜਮਾਂਦਰੂ ਇਹ।
ਜਮਾਂਦਰੂ ਤਿਲ ਹੈਗੀ ਕਿ ਕਵੈਣੀ ਸਾਈਡ ਤੋਂ ਮੂਹਰਲਾ ਥਣ ਨਾ, ਦੂਜੀ ਸਾਈਡ ਤੋਂ ਕਿਸਾਨ ਵੀ ਜਿਹੜੀ ਇੱਕ ਸਾਈਡ ਬਹਿੰਦੇ ਹੁੰਦੇ ਆਪਾਂ, ਦੂਜੀ ਸਾਈਡ ਜਿਹੜਾ ਕਵੈਣੀ ਸਾਈਡ ਹੁੰਦੀ ਆ, ਇਹ ਦੇਖ ਸਕਦੇ ਸਾਹਮਣੇ ਆ ਥਣ ਛੋਟਾ ਵੀ ਹੈ, ਪਾਸਾ ਪੂਰੇ ਦਾ ਪੂਰਾ ਛੋਟਾ ਹੈਗਾ, ਕਿਉਂਕਿ ਜਿਹਦਾ ਪਾਸਾ ਵੱਡਾ ਹੋਵੇ ਫਿਰ ਤਾਂ ਆਪਾਂ ਕਹੀਏ ਥਣ 'ਚ ਹੁਣ ਨੁਕਸ ਪਿਆ ਗਾ, ਕਿਉਂਕਿ ਪਾਸਾ ਹੀ ਛੋਟਾ, ਇਸ ਕਰਕੇ ਬਾਈ ਕਹਿੰਦਾ ਵੀ ਜਵਾਂਦਰੂ ਜਿਹੜੀ ਤਿਲ ਹੈਗਾ।
ਹਾਂਜੀ, ਬੈਣੀ ਸਾਈਡ ਤੋਂ ਮੂਹਰਾ।
ਤੇ ਬਾਕੀ ਜਿਹੜਾ ਲੇਵਾ ਬਹੁਤ ਵੱਡਾ ਹਵਾਨਾ ਲੱਗਿਆ ਹੈਗਾ। ਗਾਂ ਤੁਹਾਨੂੰ ਤੋਰ ਕੇ ਦਿਖਾ ਦਿੰਦੇ ਹੈਗੇ। ਗਾਂ ਦਾ ਕੱਦ ਕਾਠ ਠੀਕ ਆ, ਵਧੀਆ, ਪੂਰੀ ਜਾਨ ਚ ਆ, ਫੇਸ ਕੁਆਲਿਟੀ ਚੈੱਕ ਕਰ ਲਓ ਸਾਹਮਣੇ। ਤੀਜਾ ਸੂਆ ਓਰੀਜਨਲ ਹੈਗਾ, ਕੋਈ ਇਹ ਨਹੀਂ ਹੈ ਬਾਈ ਕਹਿੰਦਾ ਵੀ ਚੌਥਾ ਪੰਜਵਾਂ ਹੋਊਗਾ, ਤੀਜਾ ਹੀ ਹੈਗਾ। ਚਾਲ ਚੂਲ ਦੇਖ ਲਓ ਪੂਰੀ ਖੁੱਲੀ ਆ, ਬਹੁਤ ਵਧੀਆ ਹਵਾਨਾ ਗਾਂ ਨੇ ਤਿਆਰ ਕੀਤਾ ਹੋਇਆ ਹੈਗਾ। 16 ਕਿਲੋ ਦੁੱਧ ਮਿਣ ਕੇ ਤਿਆਰ ਕਰਕੇ ਲੈ ਜਾਓ ਤੁਸੀਂ, ਤੇ ਮਗਰੋਂ ਲੇਵਾ ਚੈੱਕ ਕਰ ਲਿਓ। ਠੀਕ ਹੈ ਜੀ, ਵਧੀਆ ਥਣ ਮੁੱਠੀ ਵਾਲੇ ਲੱਗੇ ਹੋਏ ਨੇਗੇ। ਤੇ ਵੀਰੇ ਇਸ ਗਾਂ ਦਾ ਮੁੱਲ ਕਿੰਨਾ ਕਰਾਂਗੇ ਜੀ ਆਪਾਂ?
ਮੁੱਲ ਬਾਈ 42,000 ਰੁਪਏ ਜੀ।
42 ਚੋਂ ਮਾਣ ਤਾਨ ਕਰੋਗੇ? ਵਧੀਆ ਖੁੱਲਾ ਹੋ ਜਾਊਗਾ।
ਮਾਨ ਤਾਨ ਖੁੱਲਾ ਹੋ ਜਾਊਗਾ ਜੀ, ਕੋਈ ਗੱਲ ਨਹੀਂ। ਹਾਂਜੀ ਹਾਂਜੀ।
ਖੁੱਲੇ ਦਾ ਮਤਲਬ ਕਿਸਾਨ ਵੀਰ ਤੁਸੀਂ ਆਪ ਜੱਜਮੈਂਟ ਕਰ ਲਓ ਵੀ ਕਿੰਨਾ ਕੁ ਹੋ ਸਕਦਾ। ਬਾਕੀ ਜਿਹੜਾ ਬਾਈ ਦਾ ਤੁਹਾਨੂੰ ਨੰਬਰ ਆਪਾਂ 88377 93006 ਇਸ ਨੰਬਰ 'ਤੇ ਬਾਈ ਨਾਲ ਸੰਪਰਕ ਕਰ ਲਿਓ।
93006।
ਠੀਕ ਆ। ਬਾਕੀ ਤੁਹਾਨੂੰ ਹੋਰ ਦੱਸਦੇ ਬਾਈ ਦਾ ਹੈਗਾ ਥੋੜ੍ਹਾ ਬਹੁਤਾ ਵਪਾਰ ਦਾ ਕੰਮ, ਕਈ ਵਾਰ ਵੀਡੀਓ ਦੇਖਣ ਤੋਂ ਪਹਿਲਾਂ ਗਾਂ ਵਿਕ ਵੀ ਜਾਵੇ ਤਾਂ ਬਾਈ ਨਾਲ ਸੰਪਰਕ ਲਾਜ਼ਮੀ ਕਰ ਲਿਓ, ਕਿਉਂਕਿ ਇਹ ਨਾ ਤਾਂ ਹੋਰ ਗਾਂ ਬਾਈ ਕੋਲ ਆ ਜਾਊਗੀ। ਸੋ ਵੀਡੀਓ ਕਿਵੇਂ ਲੱਗੀ ਲਾਈਕ ਸ਼ੇਅਰ ਕਮੈਂਟ ਲਾਜ਼ਮੀ ਕਰ ਦਿਓ ਕਿਸਾਨ ਵੀਰੋ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ। ਸੋ ਵੀਡੀਓ ਨੂੰ ਦੇਖਣ ਵਾਸਤੇ ਕਿਸਾਨ ਵੀਰੋ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।